ਨਵੇਂ ਰਾਹ ਤੇ ਪਿਆਰ ਦੀ ਖੋਜ। ਸੂਰਜ ਦੀ ਪਹਿਲੀ ਰੋਸ਼ਨੀ ਕਮਰੇ ਦੇ ਪੱਟ ਤੋਂ ਝਾਤ ਮਾਰ ਰਹੀ ਸੀ। ਕਮਰੇ ਵਿੱਚ ਸ਼ਾਂਤੀ ਸਿਰਫ ਘੜੀ ਦੀ ਟਿਕ-ਟਿਕ ਨਾਲ ਟੁੱਟ ਰਹੀ ਸੀ। ਕਮਲਜੀਤ ਅਤੇ ਰਜਨੀਤ ਦੇ ਵਿਆਹ ਨੂੰ ਦਸ ਸਾਲ ਹੋ ਚੁੱਕੇ ਸਨ, ਪਰ ਇਹ ਦਸ ਸਾਲਾਂ ਦੀ ਰੂਟੀਨ ਕਦੇ ਬਦਲ ਗਈ, ਇਹ ਪਤਾ ਹੀ ਨਾ ਲੱਗਿਆ। ਕਮਲਜੀਤ ਬਹੁਤ ਬਿਜ਼ੀ ਆਦਮੀ ਸੀ। ਦਿਨ ਭਰ ਦਫ਼ਤਰ ਵਿੱਚ ਲੱਗੇ ਰਹਿਣਾ ਤੇ ਰਾਤ ਨੂੰ ਥੱਕ ਕੇ ਸੋ ਜਾਣਾ। ਰਜਨੀਤ ਨੇ ਵੀ ਹੁਣ ਆਪਣੇ ਮਨ ਨੂੰ ਸਮਝਾ ਲਿਆ ਸੀ ਕਿ ਇਹ ਉਸ ਦੀ ਕਿਸਮਤ ਹੈ। ਪਰ ਦਿਲ ਦੇ ਕਤਰੇ-ਕਤਰੇ ਵਿੱਚ ਕੋਈ ਕਮਜ਼ੋਰ ਸਿਰਾ ਸੀ ਜੋ ਹਰ ਰਾਤ ਉਸ ਨੂੰ ਕਮਲਜੀਤ ਦੀ ਬੇਰੁਖੀ ਦੀ ਯਾਦ ਦਿਲਾਉਂਦਾ ਸੀ। ਇੱਕ ਦਿਨ ਰਜਨੀਤ ਨੇ ਕਮਲਜੀਤ ਦੇ ਫੋਨ ਵਿੱਚ ਇੱਕ ਕਾਲ ਦੇਖੀ, ਇੱਕ ਨੰਬਰ ਜਿਸ ਨਾਲ ਬਹੁਤ ਸਾਰੀਆਂ ਮਿਸਡ ਕਾਲਾਂ ਸਨ। ਰਜਨੀਤ ਨੇ ਹੌਲੀ ਨਾਲ ਉਹ ਨੰਬਰ ਸੇਵ ਕੀਤਾ ਤੇ ਸੋਚਿਆ ਕਿ ਮੈਂ ਕਮਲਜੀਤ ਨੂੰ ਇਸ ਬਾਰੇ ਨਹੀਂ ਪੁੱਛਾਂਗੀ। ਪਰ ਉਸ ਦੇ ਦਿਮਾਗ ਵਿੱਚ ਹਜ਼ਾਰ ਖਿਆਲ ਗੂੰਜਣ ਲੱਗੇ। ਕੌਣ ਹੋ ਸਕਦਾ ਹੈ? ਕਮਲਜੀਤ ਕਦੇ ਝੂਠ ਨਹੀਂ ਬੋਲਦਾ, ਫਿਰ ਇਹ ਕੌਣ ਹੈ? ਰਾਤ ਨੂੰ ਸੌਣ ਤੋਂ ਪਹਿਲਾਂ ਉਸਨੇ ਕਮਲਜੀਤ ਨੂੰ ਪੁੱਛਿਆ ਕਿ ਇਹ ਨੰਬਰ ਕਿਸ ਦਾ ਹੈ? ਕਮਲਜੀਤ ਨੇ ਹੱਸਦੇ ਹੋਏ ਕਿਹਾ, "ਓਹ, ਉਹ ਤਾਂ ਦਫ਼ਤਰ ਵਾਲੀ ਨਵੀਂ ਸੈਕਟਰੀ ਦਾ ਹੈ। ਕਦੇ-ਕਦੇ ਉਸਨੇ ਮੈਨੂੰ ਜ਼ਰੂਰੀ ਕੁਝ ਦੱਸਣਾ ਹੁੰਦਾ ਹੈ।" ਰਜਨੀਤ ਦੇ ਦਿਲ ਨੂੰ ਆਰਾਮ ਨਹੀਂ ਆਇਆ। ਉਸ ਦੇ ਦਿਮਾਗ ਵਿੱਚ ਸ਼ੱਕ ਦੀ ਸੂਈ ਘੁੰਮਣ ਲੱਗੀ। ਉਸਨੇ ਸੋਚਿਆ, ਕੀ ਇਹ ਸੱਚ ਹੈ ਜਾਂ ਮੈਂ ਵਧੇਰੇ ਸੋਚ ਰਹੀ ਹਾਂ? ਦਿਨ ਕੱਟਦੇ ਗਏ, ਪਰ ਰਜਨੀਤ ਦੇ ਮਨ ਦਾ ਸ਼ੱਕ ਘਟਿਆ ਨਹੀਂ। ਇੱਕ ਰਾਤ ਕਮਲਜੀਤ ਨੂੰ ਸੌਣ ਵੇਲੇ ਉਸ ਨੂੰ ਫਿਰ ਉਸ ਨੰਬਰ ਤੇ ਕਾਲ ਕੀਤੀ। ਜਦੋਂ ਕਾਲ ਕੱਟ ਹੋਈ, ਉਸਨੇ ਸੁਣਿਆ, "ਹੈਲੋ ਕਮਲਜੀਤ।" ਇਹ ਸੁਣ ਕੇ ਰਜਨੀਤ ਦੇ ਦਿਲ ਦੀ ਧੜਕਣ ਤੇਜ਼ ਹੋ ਗਈ। ਅਗਲੇ ਦਿਨ ਕਮਲਜੀਤ ਜਦ ਦਫ਼ਤਰ ਜਾਣ ਲੱਗਿਆ ਤਾਂ ਰਜਨੀਤ ਨੇ ਉਸ ਦਾ ਪਿੱਛਾ ਕੀਤਾ। ਦਫ਼ਤਰ ਪਹੁੰਚ ਕੇ ਕਮਲਜੀਤ ਨੇ ਉਸ ਨਵੀਂ ਸੈਕਟਰੀ ਨਾਲ ਗੱਲਬਾਤ ਕੀਤੀ। ਰਜਨੀਤ ਨੇ ਦਰਵਾਜ਼ੇ ਦੇ ਪਿੱਛੇ ਖੜੇ ਹੋ ਕੇ ਸੁਣਿਆ। ਕਮਲਜੀਤ ਨੇ ਕਿਹਾ, "ਮੈਂ ਆਪਣੇ ਘਰ ਵਾਲੇ ਨਾਲ ਬਹੁਤ ਪਿਆਰ ਕਰਦਾ ਹਾਂ। ਇਹ ਸਿਰਫ ਕੰਮ ਦੀ ਗੱਲ ਸੀ।" ਇਹ ਸੁਣ ਕੇ ਰਜਨੀਤ ਦੇ ਦਿਲ ਵਿੱਚ ਸਕੂਨ ਆਇਆ। ਉਸਨੇ ਸੋਚਿਆ ਕਿ ਮੈਨੂੰ ਕਮਲਜੀਤ ਤੇ ਵਿਸ਼ਵਾਸ ਕਰਨਾ ਚਾਹੀਦਾ ਹੈ। ਉਸਨੇ ਘਰ ਆ ਕੇ ਕਮਲਜੀਤ ਦੇ ਲਈ ਪਸੰਦੀਦਾ ਖਾਣਾ ਬਣਾਇਆ ਤੇ ਉਸ ਦਾ ਇੰਤਜ਼ਾਰ ਕੀਤਾ। ਜਦ ਕਮਲਜੀਤ ਘਰ ਆਇਆ ਤਾਂ ਉਸਨੇ ਰਜਨੀਤ ਨੂੰ ਗਲੇ ਲਾਇਆ ਤੇ ਕਿਹਾ, "ਰਜਨੀਤ, ਮੈਂ ਬਹੁਤ ਖੁਸ਼ਕਿਸਮਤ ਹਾਂ ਕਿ ਤੁਸੀਂ ਮੇਰੀ ਜ਼ਿੰਦਗੀ ਵਿੱਚ ਹੋ।" ਇਹ ਸਮਾਂ ਰਜਨੀਤ ਲਈ ਇੱਕ ਨਵੀਂ ਸ਼ੁਰੂਆਤ ਸੀ। ਉਹਨਾਂ ਦੇ ਰਿਸ਼ਤੇ ਵਿੱਚ ਪਿਆਰ ਦੀ ਨਵੀਂ ਕਸਕ ਸੀ। ਰਜਨੀਤ ਨੂੰ ਸਮਝ ਆਇਆ ਕਿ ਕਦੇ-ਕਦੇ ਸ਼ੱਕ ਦੀ ਜਗ੍ਹਾ ਵਿਸ਼ਵਾਸ ਨੂੰ ਦੇਣੀ ਚਾਹੀਦੀ ਹੈ। ਕਮਲਜੀਤ ਨੇ ਵੀ ਰਜਨੀਤ ਨੂੰ ਵੱਧ ਸਮਾਂ ਦੇਣਾ ਸ਼ੁਰੂ ਕਰ ਦਿੱਤਾ। ਉਹਨਾਂ ਦੇ ਰਿਸ਼ਤੇ ਵਿੱਚ ਫਿਰ ਤੋਂ ਰੰਗ ਆ ਗਿਆ। ਸੱਚਮੁੱਚ ਪਿਆਰ ਦੇ ਰਾਹ ਤੇ ਜ਼ਿੰਦਗੀ ਹੋਰ ਵਧੇਰੇ ਖੂਬਸੂਰਤ ਹੋ ਸਕਦੀ ਹੈ, ਜੇਕਰ ਦੋਵੇਂ ਪਾਸੇ ਇਮਾਨਦਾਰੀ ਹੋਵੇ। ਨਵੇਂ ਰਾਹ ਤੇ ਪਿਆਰ ਦੀ ਖੋਜ ਰਜਨੀਤ ਤੇ ਕਮਲਜੀਤ ਦੀ ਕਹਾਣੀ ਸੀ, ਜਿਹੜੀ ਸਾਨੂੰ ਦੱਸਦੀ ਹੈ ਕਿ ਰਿਸ਼ਤਿਆਂ ਵਿੱਚ ਵਿਸ਼ਵਾਸ ਤੇ ਇਮਾਨਦਾਰੀ ਹੋਣੀ ਬਹੁਤ ਜ਼ਰੂਰੀ ਹੈ। ਹਰ ਸ਼ੱਕ ਦਾ ਸਹੀ ਜਵਾਬ ਲੱਭ ਕੇ ਹੀ ਅਸਲੀ ਪਿਆਰ ਨੂੰ ਸਮਝਿਆ ਜਾ ਸਕਦਾ ਹੈ।